ਯਾਦ ਰੱਖਣਾ, ਮੰਗਣ ਦੀ ਜਾਂਚ ਜੇ ਸਾਨੂੰ ਆ ਜਾਏ ਤਾਂ ਗੁਰੂ ਚਰਨਾਂ ਦੇ ਵਿੱਚੋਂ ਹਰ ਇੱਕ ਪਦਾਰਥ ਦੀ ਪ੍ਰਾਪਤੀ ਹੋ ਜਾਂਦੀ ਆ। ਜੇ ਮੰਗਣ ਦੀ ਜਾਂਚ ਨਾ ਆ ਜਾਏ ਤਾਂ ਗੁਰੂ ਦੇ ਘਰ ਦੇ ਵਿੱਚੋਂ ਹਰ ਇੱਕ ਚੀਜ਼ ਸਾਨੂੰ ਪ੍ਰਾਪਤ ਹੋ ਜਾਏਗੀ। ਤੇ ਜੇ ਇਨਸਾਨ ਨੂੰ ਮੰਗਣਾ ਨਾ ਆਏ ਨਾ, ਹੋ ਸਕਦਾ ਗੁਰੂ ਚਰਨਾਂ ਦੇ ਵਿੱਚ ਰਹਿੰਦਾ ਵੀ ਬੰਦਾ ਕਈ ਵਾਰੀ ਖਾਲੀ ਰਹਿ ਜਾਂਦਾ ਹੈ। ਇਹ ਧਿਆਨ ਦੇ ਵਿੱਚ ਰੱਖਿਓ, ਜੇ ਮੰਗਣ ਦੀ ਸਾਨੂੰ ਜਾਂਚ ਆ ਜਾਏ। ਵੀਰ ਸਿੰਘ ਉਡਾ ਨੇ ਇੱਕ ਬੜੀ ਸੁੰਦਰ ਉਦਾਹਰਣ ਦਿੱਤੀ ਕਿ ਲੱਗੇ ਨਾ, ਇਹ ਘੜਾ ਪਾਣੀ ਦਾ ਭਰਿਆ ਹੋਇਆ ਜੀ, ਉਸ ਭਰੇ ਹੋਏ ਪਾਣੀ ਦੇ ਵਿੱਚ ਚੱਪਣ ਰੱਖਿਆ ਹੋਇਆ। ਗਰਮੀ ਦੇ ਦਿਨ ਨੇ, ਸਵੇਰੇ ਇਨਸਾਨ ਨੇ ਇੱਕ ਨੇ ਬਾਟੀ ਚੱਕੀ, ਕੌਲੀ ਕੀ, ਹਰ ਇੱਕ ਇਨਸਾਨ ਕੋਈ ਨਾ ਕੋਈ ਬੋਤਲ ਲੈ ਕੇ ਆਇਆ, ਪਾਣੀ ਲੈ ਕੇ ਜਾਂਦਾ ਰਿਹਾ। ਤੇ ਘੜਾ ਜਦੋਂ ਖਾਲੀ ਹੋਣ ਲੱਗਿਆ ਨਾ, ਤੇ ਉੱਤੇ ਪਏ ਭਾਂਡੇ ਚੱਪਣ ਨੇ ਸਵਾਲ ਕੀਤਾ, ਕਹਿਣ ਲੱਗੇ ਲਿਆ ਤੂੰ ਬੜਾ ਬੇਈਮਾਨ ਬੰਦਾ ਹੈ। ਘੜਾ ਚੱਪਣ ਨਾਲ ਗੱਲ ਕਰਦਾ, ਕਹਿੰਦੇ ਦੱਸ ਕੀ ਹੋਇਆ, ਬੇਈਮਾਨੀ ਕਿਸ ਗੱਲ ਦੀ? ਕਹਿੰਦੇ ਦੇਖ ਮੈਂ ਚੌਵੀ ਘੰਟੇ ਤੇਰੇ ਕੋਲ ਰਹਿਣਾ ਹਾਂ, ਤੇਰੇ ਤੋਂ ਦੂਰ ਨਹੀਂ ਜਾਂਦਾ, ਤੇਰਾ ਮੂੰਹ ਢੱਕ ਕੇ ਰੱਖਦਾ ਮੈਂ ਉਤੋਂ। ਦੂਜੀ ਗੱਲ ਕਹੀ, ਕਹਿੰਦੇ ਤੇਰੇ ਕੋਲੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਨੂੰ ਵੀ ਕੋਈ ਵੀ ਆ ਜਾਏ, ਕੋਈ ਵੀ ਭਾਂਡਾ ਲੈ ਕੇ ਆਉਂਦਾ, ਤੂੰ ਉਹਨੂੰ ਭਰ ਕੇ ਤੋਰਦਾ ਹੈ। ਮੈਂ ਤਾਂ ਹਰ ਸਮੇਂ ਤੇਰੇ ਕੋਲੇ ਰਹਿਣਾ ਤੇ ਤੂੰ ਮੈਨੂੰ ਭਰਦਾ ਕੋਈ ਨਹੀਂ, ਮੈਂ ਉਸੇ ਦਾ ਸੁੱਕਾ ਉਸੇ ਤਰ੍ਹਾਂ ਖਾਲੀ ਪਿਆ। ਉਸ ਘੜੇ ਨੇ ਹੱਸ ਕੇ ਇੱਕ ਜਵਾਬ ਦਿੱਤਾ, ਕਹਿਣ ਲੱਗੇ ਸੱਜਣਾ, ਜਿੰਨੇ ਵੀ ਮੇਰੇ ਕੋਲੇ ਆਉਂਦੇ ਆ, ਜੇ ਕੋਈ ਭਾਂਡਾ ਕਿਸੇ ਵੀ ਤਰ੍ਹਾਂ ਦਾ ਲੈ ਕੇ ਆਉਂਦੇ ਆ, ਉਹ ਨੀਵਾਂ ਕਰਦੇ ਆ ਤੇ ਮੈਂ ਉਹਨੂੰ ਭਰ ਕੇ ਤੋਰ ਦਿੰਦਾ, ਤੂੰ ਤਾਂ ਬੈਠਾ ਹੀ ਮੇਰੇ ਸਿਰ ਦੇ ਉੱਤੇ, ਫਿਰ ਤੂੰ ਕਿਵੇਂ ਭਰ ਦੇਵਾਂ? ਇਸ ਘਰ ਦੇ ਅੰਦਰ ਹੰਕਾਰ ਨਹੀਂ, ਜਦੋਂ ਬੰਦਾ ਹੰਕਾਰੀ ਬਣ ਕੇ ਆਏਗਾ ਤੇ ਅਕਸਰ ਇਨਸਾਨ ਖਾਲੀ ਰਹਿ ਜਾਂਦਾ ਹੈ। ਨਿਮਰਤਾ ਦੇ ਨਾਲ ਆਵੇ ਤਾਂ ਇਸ ਘਰ ਦੇ ਵਿੱਚੋਂ ਝੋਲੀਆਂ ਭਰ ਕੇ ਵੱਡੀਆਂ ਵੱਡੀਆਂ ਦਾਤਾਂ ਲੈ ਕੇ ਸਤਿਗੁਰਾਂ ਦੇ ਕੋਲੋਂ ਚਲਾ ਜਾਂਦਾ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਮੰਗਣ ਦੀ ਜਾਂਚ ਸਿਖਾਈ ਹੈ ਵੀ ਜਦੋਂ ਗੁਰੂ ਦੇ ਚਰਨਾਂ ਵਿੱਚੋਂ ਮੰਗਣਾ ਹੈ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਾ ਉੱਥੇ ਬਚਨ ਕਿਹਾ, ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋ ਹੋ ਦਇਆਲ ਨਾਮ ਦੇਹੋ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਕਿ ਸੱਚੇ ਪਾਤਸ਼ਾਹ ਤੇਰੇ ਦਰ ਦਾ ਭਿਖਾਰੀ ਹਾਂ, ਤੇਰੇ ਦਰ ਦਾ ਮੰਗਤਾ ਹਾਂ, ਕਿਰਪਾ ਕਰਕੇ ਸਤਿਗੁਰੂ ਪਾਤਸ਼ਾਹ ਮੇਰੀ ਝੋਲੀ ਦੇ ਵਿੱਚ ਨਾਮ ਦੀ ਦਾਤ ਬਖਸ਼ਿਸ਼ ਪਾ ਦੇਵੋ, ਮੈਂ ਤੇਰੇ ਨਾਮ ਦੇ ਵਿੱਚ ਸਦਾ ਰੰਗਿਆ ਰਹਾ। ਫਿਰ ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਆ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭਿਖਾਰੀ ਜੀਓ। ਤੇ ਇੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਹੁਣ ਜਦੋਂ ਬੇਨਤੀ ਸਵੀਕਾਰ ਕਰਦੇ ਆ, ਸਤਿਗੁਰੂ ਦਾਤ ਦੇਣ ਲੱਗੇ ਆ ਤਾਂ ਫਿਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ, ਕਹਿੰਦੇ ਵੀ ਚੱਲ ਹੁਣ ਤੈਨੂੰ ਦਾਤ ਦੇਣੀ ਹੈ, ਵੀ ਤੂੰ ਮੰਗ ਤਾਂ ਸਹੀ, ਵੀ ਮੈਨੂੰ ਦੱਸ ਵੀ ਲੈਣਾ ਕੀ ਹੈ।
ਵਾਰ-ਵਾਰ ਕਹਿਣਾ ਤਾਂ ਪਿਆ ਨਾ ਵੀ ਤੇਰੇ ਦਰ ਦਾ ਮੰਗਤਾ ਹਾਂ, ਭਿਖਾਰੀ ਹਾਂ, ਸਤਿਗੁਰੂ ਵੀ ਮੇਰੇ ਤੇ ਕਿਰਪਾ ਕਰੋ, ਮੇਰੀ ਝੋਲੀ ਭਰੋ। ਸਤਿਗੁਰੂ ਕਹਿਣ ਲੱਗੇ ਹੁਣ ਤੈਨੂੰ ਦਾਤ ਦੱਸ ਵੀ ਕਿਹੜੀ ਦੇਵਾਂ, ਕੀ ਮੰਗਣਾ ਚਾਹੁੰਦਾ ਹੈ ਦੱਸ ਤਾਂ ਸਹੀ। ਫਿਰ ਹੁਣ ਬੰਦਾ ਫਿਰ ਸੋਚਣ ਲੱਗ ਗਿਆ ਸਤਿਗੁਰਾਂ ਤੋਂ ਮੰਗਾ ਕੀ, ਵੀ ਜੇ ਪੁੱਤਰ ਧੀਆਂ ਦੀ ਜਾਚਨਾ ਕੀਤੀ, ਸੰਸਾਰ ਤੇ ਰਹਿਣਾ ਇਹਨਾਂ ਵੀ ਕੋਈ, ਇਹਨਾਂ ਨੇ ਵੀ ਚਲੇ ਜਾਣਾ, ਮੇਰਾ ਸਰੀਰ ਚੱਲਿਆ ਜਾਏਗਾ, ਘਰ ਜ਼ਮੀਨ ਜਾਇਦਾਦ ਜੋ ਕੁਝ ਦ੍ਰਿਸ਼ਟਮਾਨ ਸੰਸਾਰ ਅੰਦਰ ਦੇਖਦੇ ਆ, ਸਦੀਵ ਰਹਿਣ ਵਾਲਾ ਕੁਝ ਵੀ ਨਹੀਂ, ਸਭ ਕੁਝ ਜਾਣ ਵਾਲਾ ਹੈ। ਫਿਰ ਇੱਥੇ ਸਤਿਗੁਰੂ ਪਾਤਸ਼ਾਹ ਦੇ ਅੱਗੇ ਬੇਨਤੀ ਕੀਤੀ, ਦਾਤਾ ਮੈਂ ਕਿਆ ਮਾਗੋ ਕਿਛ ਥਿਰ ਨਾ ਰਹਾਈ। ਸਤਿਗੁਰੂ ਮੈਂ ਕਿਹੜੀ ਦਾਤ ਤੁਹਾਡੇ ਕੋਲੋਂ ਮੰਗਾ, ਕੁਝ ਸਥਿਰ ਰਹਿਣ ਵਾਲਾ ਹੈ ਹੀ ਨਹੀਂਗਾ। ਅਸੀਂ ਘਰ ਪਰਿਵਾਰ ਜੋ ਕੁਝ ਦੇਖਦੇ ਆਂ ਜੀ, ਇਹ ਸਦੀਵ ਸਾਰੀ ਜ਼ਿੰਦਗੀ ਰਹਿਣ ਵਾਲਾ ਨਹੀਂ। ਅੱਜ ਜਿਹੜਾ ਸਰੀਰ ਆ ਨਾ, ਜਿਵੇਂ ਮੰਨ ਲਓ ਵੀ ਬਚਪਨ ਸੀ, ਬਚਪਨ ਨਹੀਂ ਰਿਹਾ, ਜਵਾਨੀ ਆ ਗਈ, ਜਵਾਨੀ ਤੋਂ ਬਾਅਦ ਬੁਢੇਪਾ ਆ ਗਿਆ, ਬੁਢੇਪੇ ਤੋਂ ਬਾਅਦ ਤਾਂ ਮੌਤ ਆ ਨਾ, ਉਸ ਤੋਂ ਬਾਅਦ ਬੰਦਾ ਕੀ ਕਰੇਗਾ, ਸਭ ਕੁਝ ਆ ਜਾਣਾ ਹੈ। ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਬਚਨ ਕਿਹਾ, ਕਹਿੰਦੇ ਮੰਗ, ਕਹਿਣ ਲੱਗੇ ਦਾਤਾ ਕਿਹੜੀ ਵਸਤੂ ਮੰਗਾ, ਸਤਿਗੁਰੂ ਕੁਝ ਸਥਿਰ ਰਹਿਣ ਵਾਲਾ ਹੈ ਹੀ ਕੁਝ ਨਹੀਂ। ਫਿਰ ਸਤਿਗੁਰੂ ਪਾਤਸ਼ਾਹ ਕਹਿਣਗੇ ਵੀ ਇੱਕ ਦਿਨ ਦੱਸ ਦੇਵਾਂ, ਦੁਨੀਆ ਦੇ ਵਿੱਚ ਰਹਿਣ ਵਾਲਾ ਹੈ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਦਾ ਨਾਮ। ਸਤਿਗੁਰਾਂ ਨੇ ਬਚਨ ਕਿਹਾ ਕਿ ਪ੍ਰਮਾਤਮਾ ਨਾਮ ਸਦੀਵ ਰਹਿਣ ਵਾਲਾ, ਉਹ ਕਿਤੇ ਨਹੀਂ ਜੀ ਜਾਂਦਾਗਾ।